ਯੂਨੀਅਨਾਂ ਨੇ ਲੱਗਦਾ ਨਹੀਂ ਕਿ ਬਹੁਤ ਜ਼ਿਆਦਾ ਜਲਦਬਾਜ਼ੀ ਕਰ ਦਿੱਤੀ ਦਿੱਲੀ ਮੋਰਚਾ ਚੁੱਕਣ ਵਾਸਤੇ? ਮੰਗਾਂ ਪੂਰੀਆਂ ਹੋਈਆਂ ਨਹੀਂ, ਤੁਸੀਂ ਵਾਪਸ ਫਿਰ ਪੰਜਾਬ ਆ ਗਏ, ਫਿਰ ਲੋਕਾਂ ਨੂੰ ਲਾਹੇਵੰਦ ਕਰ ਰਹੇ ਹੋ ਕਿ ਦਿੱਲੀ ਪਹੁੰਚੋ ਜਾਂ ਪਰੇਡਾਂ ਕਰੋ। ਇਹੀ ਕੰਮ ਰਹੇਗਾ ਪੰਜਾਬ ਦੇ ਲੋਕਾਂ ਕੋਲ, ਕਿਸਾਨਾਂ ਕੋਲ ਬਸ ਹੁਣ?
ਤੇਰਾਂ ਮਹੀਨੇ ਬੈਠੇ ਆ ਜਾਂ ਲੋਕਾਂ ਦੀ ਸਹਿਮਤੀ ਨਾਲ ਉੱਠੇ ਆ। ਤਿੰਨ ਕਾਲੇ ਕਾਨੂੰਨ ਪਹਿਲਾਂ ਸਾਡੀ ਮੰਗ ਸੀ ਜਾਂ ਦਿੱਲੀ ਗਏ ਆ, ਉਹ ਅਸੀਂ ਪੂਰੀ ਕਰਾ ਕੇ ਆਏ ਆ।
ਕਈ ਮੋਰਚੇ ਦੇ ਵਿੱਚ ਇਦਾਂ ਦੇ ਚਿਹਰਿਆਂ ਨੇ ਵਾਰ-ਵਾਰ ਗੱਲਾਂ ਕਹੀਆਂ ਸੀ ਕਿ ਸਾਡੀ ਹੋਂਦ ਦੀ ਲੜਾਈ ਹੈ, ਇਕੱਲੇ ਤਿੰਨ ਕੰਨਾ ਕਾਲੇ ਕਾਨੂੰਨਾਂ ਦੀ ਲੜਾਈ ਨਹੀਂ।
ਇਹ ਹੋਂਦ ਸੀ, ਅਸੀਂ ਹੋਂਦ ਦਿਖਾ ਕੇ ਆਏ ਆ। ਅੱਜ ਜਰਮਨ ਵਾਲੇ ਵੀ ਇਸ ਟਰੈਕਟਰ ਵਾਂਗੂ ਇਹ ਟਰੈਕਟਰ ਲੈ ਕੇ ਬੈਠੇ ਆ। ਸਾਰੀ ਦੁਨੀਆ ਨੇ ਲੋਹਾ ਮੰਨਿਆ। ਪੰਜਾਬ ਦਿਖਾ ਕੇ ਆਇਆ ਵੀ ਪੰਜਾਬ ਆਪਦੀ ਲੜਾਈ ਲੜ ਸਕਦਾ, ਹਰਿਆਣਾ ਆਪਦੀ ਲੜਾਈ ਲੜ ਸਕਦਾ, ਕਿਸਾਨ ਆਪਦੀ ਲੜਾਈ ਲੜ ਸਕਦਾ।
ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਮੋਹਾਲੀ ਤੋਂ, ਜਿੱਥੇ ਕਿ ਮੋਹਾਲੀ ਤੋਂ ਸੈਂਕੜੇ ਦੇ ਕਰੀਬ ਦੇ ਟਰੈਕਟਰ ਮਾਰਚ ਕਰਕੇ ਅੱਜ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਤਰ੍ਹਾਂ ਦੀ ਜਿਹੜੀ ਪੰਜਾਬ ਤੋਂ ਝਾਕੀਆਂ ਕੱਢਣ ਦਾ ਜਿਹੜਾ ਇਹ ਸਿਲਸਿਲਾ ਸ਼ੁਰੂ ਹੋਇਆ ਕਿਸਾਨਾਂ ਵੱਲੋਂ ਕਿ ਅਸੀਂ ਵੀ ਆਪਣੇ ਪੰਜਾਬ ਦੇ ਵਿੱਚ ਝਾਕੀਆਂ ਕੱਢਾਂਗੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਹਰਿੰਦਰ ਸਿੰਘ ਲੱਖੋਵਾਲ ਤੇ ਪਰਮ ਸਿੰਘ ਬੈ- ਪਰਮਵੀਰ ਸਿੰਘ ਬੈਦਵਾਨ ਤੇ ਹੋਰ ਕਈ ਕਿਸਾਨ ਆਗੂ ਇਕੱਠੇ ਹੋ ਕੇ ਮੋਹਾਲੀ ਦੇ ਵਿੱਚ ਜਿਹੜੇ ਇਹ ਮਾਰਚ ਕੱਢ ਰਹੇ ਨੇ। ਤਾਂ ਇਸ ਨੂੰ ਲੈ ਕੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਬਾਰੇ ਉਹਨਾਂ ਦਾ ਕੀ ਕਹਿਣਾ, ਕਿਉਂਕਿ ਮੰਗਾਂ ਕਿਸਾਨਾਂ ਦੀਆਂ ਜਿਹੜੀਆਂ ਪਹਿਲੀਆਂ ਰਹਿ ਚੁੱਕੀਆਂ ਨੇ ਤੇ ਬਾਰ-ਬਾਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਦੇਵੇ, ਭਾਵੇਂ ਪੰਜਾਬ ਸਰਕਾਰ ਹੋਵੇ। ਤਾਂ ਇਸ ਨੂੰ ਲੈ ਕੇ ਇਹ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ। ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਇਹ ਜਿਹੜਾ ਵੱਡਾ ਮਾਰਚ ਚੱਪੜਚਿੜੀ ਤੋਂ ਲੈ ਕੇ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੱਕ ਪਹੁੰਚਿਆ ਹੈ। ਤਾਂ ਹਰਿੰਦਰ ਸਿੰਘ ਲੱਖੋਵਾਲ ਸਾਡੇ ਨਾਲ ਨੇ, ਜਿਹੜੇ ਲੱਖੋਵਾਲ ਯੂਨੀਅਨ ਦੇ ਪ੍ਰਧਾਨ ਨੇ। ਤਾਂ ਲੱਖੋਵਾਲ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਦੀ ਜਿਹੜੀ ਪਰੇਡ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਟਰੈਕਟਰਾਂ ਦੇ ਨਾਲ, ਇਹਦਾ ਮੇਨ ਮਕਸਦ ਕੀ ਹੈ? ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਜਾਂ ਫਿਰ ਛੱਬੀ ਜਨਵਰੀ ਦੀ ਖੁਸ਼ੀ ਦੇ ਵਿੱਚ ਕੀਤੀ ਜਾ ਰਹੀ ਹੈ?
ਨਹੀਂ, ਖੁਸ਼ੀ ਤਾਂ ਸਾਨੂੰ ਹੈ ਨਹੀਂ, ਕਿਉਂਕਿ ਸਾਡੇ ਤਾਂ ਕਿਸਾਨ ਮਰ ਰਹੇ ਨੇ। ਅਸੀਂ ਮੰਗਾਂ ਮਨਵਾਉਣ ਲਈ ਦਿੱਲੀ ਗਏ ਸੀਗੇ, ਅਸੀਂ ਉੱਥੇ ਵੀ ਵੱਡੀ ਪਰੇਡ ਕੀਤੀ ਸੀ। ਉੱਥੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ ਬਈ ਤੁਹਾਨੂੰ ਐਮਐਸਪੀ ਤੇ ਕਾਨੂੰਨਨ ਗਰੰਟੀ ਆ ਜਿਹੜੀ ਉਹ ਦੇ ਦੇਵਾਂਗੇ, ਪਰ ਅੱਜ ਦੋ ਤਿੰਨ ਸਾਲ ਬੀਤਣ ਜਾਣ ਤੋਂ ਵੀ ਬਾਅਦ ਸਾਨੂੰ ਇਹ ਕਾਨੂੰਨਨ ਗਰੰਟੀ ਐਮਐਸਪੀ ਤੇ ਨਹੀਂ ਮਿਲੀ। ਸਾਡੇ ਤੇ ਕਰਜ਼ੇ ਦੀ ਪੰਡ ਭਾਰੀ ਹੋ ਰਹੀ ਆ ਤੇ ਕਰਜ਼ੇ ਦੀ ਮਾਫੀ ਜਿਹੜੀ ਅਸੀਂ ਕਹਿੰਦੇ ਸਾਡੇ ਤੇ ਕਰਜ਼ੇ ਤੇ ਲਕੀਰ ਫੇਰੀ ਜਾਵੇ, ਉਹ ਕਰਜ਼ੇ ਤੇ ਲਕੀਰ ਨਹੀਂ ਫੇਰੀ ਗਈ। ਉਹਦੇ ਕਰਕੇ ਅਸੀਂ ਇਹ ਛੱਬੀ ਜਨਵਰੀ ਅੱਜ ਚੁਣੀ ਆ, ਕਿਉਂਕਿ ਇਲੈਕਸ਼ਨ ਵੀ ਨੇੜੇ ਆ ਤੇ ਸਰਕਾਰ ਨੂੰ ਦਿਖਾਉਣ ਲਈ, ਸਰਕਾਰ ਨੂੰ ਸ਼ਾਇਦ ਇਹ ਲੱਗ ਗਿਆ ਸੀ ਵੀ ਕਿਸਾਨਾਂ ਦਾ ਇਹਨਾਂ ਤੋਂ ਮੋਹ ਭੰਗ ਹੋ ਗਿਆ, ਵੀ ਐਸਕੇਐਮ ਸ਼ਾਇਦ ਟੁੱਟ ਗਿਆ, ਕਮਜ਼ੋਰ ਪੈ ਗਿਆ। ਉਹ ਅੱਜ ਅਸੀਂ ਪੰਜਾਬ ਦੇ ਵਿੱਚ ਸੌ ਜਗ੍ਹਾ ਤੋਂ ਉੱਪਰ ਟਰੈਕਟਰ ਮਾਰਚ ਕਰ ਰਹੇ ਹਾਂ ਔਰ ਇੰਡੀਆ ਦੇ ਵਿੱਚ ਪੰਜ ਸੌ ਤੋਂ ਉੱਪਰ ਜਗ੍ਹਾ ਦੇ ਉੱਪਰ ਅਸੀਂ ਅੱਜ ਇਹ ਪਰੇਡ ਕਰ ਰਹੇ ਹਾਂ, ਜਿਹਦੇ 'ਚ ਲੱਖਾਂ ਟਰੈਕਟਰ ਸਾਡੇ ਤੇ ਲੱਖਾਂ ਕਿਸਾਨ ਅੱਜ ਸੜਕਾਂ ਦੇ ਉੱਪਰ ਉਤਰ ਗਿਆ ਗਿਆ।
ਯੂਨੀਅਨਾਂ ਨੇ ਲੱਗਦਾ ਨਹੀਂ ਕਿ ਬਹੁਤ ਜਲਦਬਾਜ਼ੀ ਕਰ ਦਿੱਤੀ ਦਿੱਲੀ ਮੋਰਚਾ ਚੁੱਕਣ ਵਾਸਤੇ? ਮੰਗਾਂ ਪੂਰੀਆਂ ਹੋਈਆਂ ਨਹੀਂ, ਤੁਸੀਂ ਵਾਪਸ ਫਿਰ ਪੰਜਾਬ ਆ ਗਏ, ਫਿਰ ਲੋਕਾਂ ਨੂੰ ਲਾਹੇਵੰਦ ਕਰ ਰਹੇ ਹੋ ਕਿ ਦਿੱਲੀ ਪਹੁੰਚੋ ਜਾਂ ਪਰੇਡਾਂ ਕਰੋ। ਇਹੀ ਕੰਮ ਰਹੇਗਾ ਪੰਜਾਬ ਦੇ ਲੋਕਾਂ ਕੋਲ, ਕਿਸਾਨਾਂ ਕੋਲ ਬਸ ਹੁਣ?
ਤੇਰਾਂ ਮਹੀਨੇ ਬੈਠੇ ਆ ਜਾਂ ਲੋਕਾਂ ਦੀ ਸਹਿਮਤੀ ਨਾਲ ਉੱਠੇ ਆ। ਤਿੰਨ ਕਾਲੇ ਕਾਨੂੰਨ ਪਹਿਲਾਂ ਸਾਡੀ ਮੰਗ ਸੀ ਜਾਂ ਦਿੱਲੀ ਗਏ ਆ, ਉਹ ਅਸੀਂ ਪੂਰੀ ਕਰਾ ਕੇ ਆਏ ਆ। ਐਮਐਸਪੀ ਦੀ ਉਦੋਂ ਅਸੀਂ ਮੰਗ ਨਹੀਂ ਸੀ ਲੈ ਕੇ ਗਏ, ਸਾਨੂੰ ਉਦੋਂ ਮੇਨ ਸਾਡੀਆਂ ਜ਼ਮੀਨਾਂ ਦਿਸਦੀਆਂ ਸੀ, ਕਾਲੇ ਕਾਨੂੰਨ ਦੇ ਸੀ, ਉਹ ਅਸੀਂ ਕਰਾ ਲਏ ਆ। ਕੋਈ ਸਰਕਾਰਾਂ ਤੇ ਵੀ ਭਰੋਸਾ ਕਰਨਾ ਪੈਂਦਾ, ਕਿਉਂਕਿ ਸਰਕਾਰ ਨੇ ਆ ਕੇ ਕਿਹਾ ਸੀ ਵੀ ਇੱਕ ਕਮੇਟੀ ਬਣਾਵਾਂਗੇ, ਤੁਹਾਡਾ ਛੇ ਮਹੀਨੇ 'ਚ ਅਸੀਂ ਐਮਐਸਪੀ ਦਾ ਵੀ ਹੱਲ ਕਰਾਂਗੇ, ਤੇ ਉਹਦੇ ਅਸੀਂ ਭਰੋਸੇ ਤੋਂ ਬਾਅਦ ਇਹ ਕੰਮ ਮੋਰਚਾ ਉਠਾਇਆ ਸੀਗਾ ਤੇ ਜਿੱਤ ਦੀ ਖੁਸ਼ੀ ਲੈ ਕੇ ਆਇਆ ਸੀ। ਕੋਈ ਗੱਲ ਨਹੀਂ, ਦਮ ਦਮਾਉਣਾ ਪੈਂਦਾ ਫੌਜਾਂ ਨੂੰ, ਹਰ ਟਾਈਮ ਲੜਾਈ 'ਚ ਨਹੀਂ, ਅਸੀਂ ਆਪਦੇ ਕੰਮ ਵੀ ਕਰਨੇ ਹੁੰਦੇ ਆ। ਤੇਰਾਂ ਤੇਰਾਂ ਮਹੀਨਿਆਂ ਦੇ ਉੱਥੇ ਕਿਸਾਨ ਬੈਠੇ ਸੀ, ਕਿਸੇ ਨੇ ਆਪਦੇ ਵਿਆਹ ਕਰਨੇ ਸੀ, ਕਿਸੇ ਨੇ ਹੋਰ ਕੰਮ ਕਰਨੇ ਸੀ। ਅਸੀਂ ਦੁਬਾਰਾ ਹੁਣ ਤਿਆਰ ਹੋ ਰਹੇ ਹਾਂ, ਦੁਬਾਰਾ ਲੜਾਈ ਲਈ ਅਸੀਂ ਵੱਡੀ ਲਈ ਜਾ ਰਹੇ ਹਾਂ।
ਅੱਛਾ, ਬਾਰ-ਬਾਰ ਕਈ ਮੋਰਚੇ ਦੇ ਵਿੱਚ ਇਦਾਂ ਦੇ ਚਿਹਰਿਆਂ ਨੇ ਬਾਰ-ਬਾਰ ਗੱਲਾਂ ਕਹੀਆਂ ਸੀ ਕਿ ਸਾਡੀ ਹੋਂਦ ਦੀ ਲੜਾਈ ਹੈ, ਇਕੱਲੇ ਤਿੰਨ ਕਾਲੇ ਕਾਨੂੰਨਾਂ ਦੀ ਲੜਾਈ ਨਹੀਂ।
ਸਾਡੀ ਹੋਂਦ ਸੀ, ਅਸੀਂ ਹੋਂਦ ਦਿਖਾ ਕੇ ਆਏ ਆ। ਅੱਜ ਜਰਮਨ ਵਾਲੇ ਵੀ ਇਸ ਟਰੈਕਟਰ ਵਾਂਗੂ ਇਹ ਟਰੈਕਟਰ ਲੈ ਕੇ ਬੈਠੇ ਆ। ਸਾਰੀ ਦੁਨੀਆ ਨੇ ਲੋਹਾ ਮੰਨਿਆ, ਪੰਜਾਬ ਦਿਖਾ ਕੇ ਆਇਆ ਵੀ ਪੰਜਾਬ ਆਪਦੀ ਲੜਾਈ ਲੜ ਸਕਦਾ, ਹਰਿਆਣਾ ਆਪਦੀ ਲੜਾਈ ਲੜ ਸਕਦਾ, ਕਿਸਾਨ ਆਪਦੀ ਲੜਾਈ ਲੜ ਸਕਦਾ, ਤੇ ਉਹ ਹੋਂਦ ਦੀ ਲੜਾਈ ਉਹ ਅਸੀਂ ਪੂਰੀ ਕਰਕੇ ਦਿਖਾ ਕੇ ਆਏ ਆ। ਸਾਡੇ ਤਾਂ ਹੀ ਤਾਂ ਬੱਚੇ ਦੇਖੋ, ਅੱਗੇ ਸਾਡੇ ਕੋਲ ਕਹਿੰਦੇ ਹੁੰਦੇ ਸੀ ਬਜ਼ੁਰਗ ਰਹਿ ਗਏ ਨੇ, ਅੱਜ ਨੌਜਵਾਨ ਹੋਂਦ ਦੀ ਲੜਾਈ ਕਰਕੇ ਸਾਡੇ ਨਾਲ ਹੀ ਜੁੜਿਆ ਹੋਇਆ, ਕਿਉਂਕਿ ਇਹ ਲਾਮਬੰਦ ਹੋ ਗਿਆ ਵੀ ਕਿਸਾਨੀ ਦੇ ਲਈ ਅਸੀਂ ਜਿਹੜੀ ਲੜਾਈ ਆ ਲੜਾਂਗੇ, ਕਿਸਾਨੀ ਲਈ ਲੜਾਈ ਲੜਾਂਗੇ।